ਤਾਂ ਬੀਤੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲੀ ਦਲ ਦੇ ਨੇਤਾਵਾਂ ਨੂੰ ਸਜ਼ਾ ਸੁਣਾਈ ਗਈ ਸੀ, ਜਿਸ ਦੀ ਸ਼ੁਰੂਆਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੇ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੁੰਦੜ, ਗੁਲਜ਼ਾਰ ਸਿੰਘ ਰਣੀਕੇ ਅਤੇ ਹੋਰ ਵੀ ਅਕਾਲੀ ਦਲ ਦੇ ਵੱਡੇ ਨੇਤਾ ਸ਼ਾਮਲ ਹੋਏ ਨੇ। ਉਹਨਾਂ ਦੇ ਵੱਲੋਂ ਅਲੱਗ-ਅਲੱਗ ਸੇਵਾਵਾਂ ਨਿਭਾਈਆਂ ਗਈਆਂ ਨੇ। ਤਾਂ ਉੱਥੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਗੁਲਜ਼ਾਰ ਸਿੰਘ ਰਣੀਕੇ ਨੇ ਕਿਹਾ ਕਿ ਸੇਵਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤੋਂ ਬੂਸਟ ਮਿਲੇਗਾ। ਤਾਂ ਉੱਥੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਦਸ ਦਿਨਾਂ ਤੋਂ ਬਾਅਦ ਅਸੀਂ ਫੈਸਲਾ ਅਤੇ ਮੀਟਿੰਗ ਕਰਾਂਗੇ ਕਿ ਕਿਹੜਾ ਵਿਅਕਤੀ ਸਾਡੀ ਪਾਰਟੀ ਦੇ ਵਿੱਚ ਅਹੁਦੇਦਾਰ ਤੇ ਬੈਠ ਸਕਦਾ ਹੈ। ਤਾਂ ਉੱਥੇ ਬੀਬੀ ਜਗੀਰ ਕੌਰ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉੱਤੇ ਬਾਗੀ ਅਤੇ ਦਾਗੀ ਜਾਣ ਤੇ ਇਤਰਾਜ਼ ਜਤਾਇਆ ਗਿਆ। ਉਹਨਾਂ ਵੱਲੋਂ ਦਾਦੂਵਾਲ ਦੇ ਉੱਤੇ ਵੀ ਤੰਜ ਕਸੇ ਗਏ ਨੇ।
ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਕੀਤਾ ਹੈ
ਦੇਖੋ ਜੀ, ਬੱਚੇ ਜਿਹੜੇ ਆ ਉਹ ਬਾਕੀ ਨੇ, ਜਿਹੜੇ ਘਰ 'ਚ ਬੈਠੇ ਉਹ ਤਾਂ ਸੁਹਾਗਣ, ਇਹ ਤਾਂ ਫਿਰ ਬਾਕੀ ਦੱਸਣਗੇ ਨਾ।
ਔਰ ਉਹ ਸਾਰੇ ਸਿੱਖ ਕੌਮ ਨੇ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਾਰਿਆਂ ਨੇ ਉਹ ਪ੍ਰਵਾਨ ਕੀਤਾ, ਕਿਉਂਕਿ ਉਹ ਬਿਲਕੁਲ ਸਾਰਿਆਂ ਨੇ ਗੱਲ ਵੀ ਗਲਤੀਆਂ ਜਿੰਨੀਆਂ ਵੀ ਹੋਈਆਂ ਸਾਡੀ ਝੋਲੀ 'ਚ ਪਾ ਉਹਦਾ ਸਾਥ ਸਿੰਘ ਬਾਦਲ ਨੇ ਗਈ ਤੇ ਉਹ ਬਹੁਤ ਵਧੀਆ ਫੈਸਲਾ ਸੀ, ਉਹਦੀ ਸ਼ਲਾਘਾ ਵੀ ਕਰਦੇ।
ਦੇਖੋ, ਗੱਲ ਇਹ ਹੈ ਕਿ ਜਿਹੜੀ ਰਾਮਕਾਜ ਨਿਕਲਿਆ ਬਾਹਰ, ਉਹਨੂੰ ਹੀ ਦੱਸਣਾ ਪਊ ਨਾ ਕਿ ਉਹਨੇ ਹੁਣ ਕੀ ਕਰਨਾ। ਅਸੀਂ ਤਾਂ ਆਪਣੇ ਘਰ 'ਚ ਬੈਠੇ ਹਾਂ, ਛੱਤ ਹੇਠ ਬੈਠੇ ਹਾਂ। ਸਾਡਾ ਖਾਲਸਾ ਵੀ ਸ਼੍ਰੋਮਣੀ ਅਕਾਲੀ ਦਲ ਵੀ ਸਾਡੇ ਸਿਰ ਤੇ ਬੈਠਾ ਹੈਗਾ।
ਸਿੰਘ ਸਾਹਿਬਾਂ ਨੇ ਬੜਾ ਸੋਚ ਸਮਝ ਕੇ ਫੈਸਲਾ ਜਿਹੜਾ ਇਹ ਲਿਆ ਆ ਤੇ ਜਿੱਥੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤਗੜਾ ਹੋਊਗਾ, ਉਹਦੇ ਨਾਲ ਸਮੁੱਚੀ ਕੌਮ ਵੀ ਜਿਹੜੀ ਆ ਨਾ ਗੁਰੂ ਨਾਨਕ ਨਾਮ ਲੇਵਾ, ਉਹ ਵੀ ਫਖਰ ਮਹਿਸੂਸ ਕਰ ਰਹੀ ਆ ਵੀ ਇਹ ਇਤਿਹਾਸਕ ਜਿਹੜਾ ਸਿੰਘ ਸਾਹਿਬਾਂ ਨੇ ਫੈਸਲਾ ਲਿਆ, ਬਹੁਤ ਵਧੀਆ ਢੰਗ ਨਾਲ ਜਿਹੜਾ ਲਿਆ ਔਰ ਇਹ ਹੋਣਾ ਚਾਹੀਦਾ ਸੀ, ਉਹਨਾਂ ਲਿਆ।
ਇਹ ਤਾਂ ਹੁਣ ਉਹਨਾਂ ਨੇ ਦੱਸਣਾ ਕਿ ਉਹਨਾਂ ਨੇ ਕੀ ਕਰਨਾ, ਨਹੀਂ ਕਰਨਾ। ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਆਪ ਤਾਂ ਦਿੱਲੀ ਚੱਲੂਗਾ ਪਾਣੀ ਚਾਹੇ ਬੰਦੇ ਜਾਂ ਗੱਲਾਂ ਇਹਨਾਂ ਮੇਰੇ ਵੀਰਾਂ ਨੂੰ ਪੁੱਛ ਲਓ ਕਿ ਉਹਨਾਂ ਨੇ ਇੱਕ ਦਿਨ ਵੀ ਬਾਦਲ ਕੋਲੇ ਇੱਕ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਕੈਦ ਕੱਟੀ, ਪੰਜ ਵਾਰੀ ਮੁੱਖ ਮੰਤਰੀ ਬਣੇ, ਆਪ ਨਹੀਂ ਬਣਿਆ, ਲੋਕਾਂ ਨੇ ਬਣਾਇਆ।
ਤੇ ਇਸ ਕਰਕੇ ਕੌਮ ਦੇ ਵਿੱਚ ਇੱਕ ਲਹਿਰ ਵੀ ਬਣਨੀ ਸ਼ੁਰੂ ਹੋ ਗਈ ਆ ਵੀ ਉਸ ਵਿਦੇਸ਼ਾਂ 'ਚ ਦੇਸ਼ਾਂ 'ਚ ਵੀ ਸਾਰਿਆਂ 'ਚ ਵੀ ਇਹ ਮਤਲਬ ਵਧੀਆ ਜਿਹੜਾ ਫੈਸਲਾ ਬੜੀ ਦੂਰਦਰਸ਼ੀ ਨਾਲ ਸਿੰਘ ਸਾਹਿਬ ਨੇ ਲਿਆ। ਇਸ ਕਰਕੇ ਹੀ ਸਾਰੇ ਬੜੀ ਵਧੀਆ ਢੰਗ ਨਾਲ ਸਤਿਕਾਰਯੋਗ ਨੇ ਸਾਡੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਵੀ ਤੇ ਸਿੰਘ ਸਾਹਿਬ ਵੀ ਜਿਹੜੇ ਉਹਨਾਂ ਨੇ ਜੋ ਉਹਨਾਂ ਦਾ ਹੁਕਮ ਹੋਇਆ ਉਹਨੂੰ ਸਿਰ ਮੱਥੇ ਮੰਨਿਆ ਔਰ ਉਹਦੀ ਜੋ ਉਹਨਾਂ ਨੇ ਕਿਹਾ ਸੇਵਾ ਦੀ ਜੋ ਤਰ੍ਹਾਂ ਉਸੇ ਤਰ੍ਹਾਂ ਚੱਲ ਰਹੀ।
ਤੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਨੇ, ਮੈਨੂੰ ਅੱਜ ਵੀ ਯਾਦ ਹੈ, ਇਹ ਜਦ ਵਿਰਾਸਤੇ ਖਾਲਸਾ ਦਾ ਨੀਂਹ ਪੱਥਰ ਧਰਿਆ ਨਾ ਅਨੰਦਪੁਰ ਸਾਹਿਬ ਤੇ ਬਾਈ ਇਲੈਕਸ਼ਨ ਹੋ ਰਹੀ ਸੀਗੀ, ਉੱਥੋਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਨੇ ਸਟੇਜ ਤੇ ਕਿਹਾ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਿਸਟਰੀ ਵਿੱਚ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇ ਨਾਂ ਲਿਖਿਆ ਜਾਊ ਤੇਰਾ ਲਿਖਿਆ ਜਾਊ, ਜਿਹਨੇ ਸਿੱਖ ਵਿਰਸੇ ਨੂੰ ਸੰਭਾਲਣ ਲਈ ਆ ਸਿੱਖ ਇਹਦਾ ਵਿਰਾਸਤ ਘਰ ਦਾ ਤੂੰ ਨੀਂਹ ਪੱਥਰ ਧਰਿਆ ਬਾਦਲ ਸਾਹਿਬ, ਇਹ ਨਾਮ ਨਹੀਂ ਮਿਟ ਸਕਦਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹਾ ਸੀ ਕਿ ਜਿਹੜਾ ਧਾਰਮਿਕ ਤੌਰ 'ਤੇ ਥੋੜ੍ਹਾ ਜਿਹਾ ਵਧੀਕੀਆਂ ਜਿਹੜੀਆਂ ਕਹਿ ਲਓ ਜਾਂ ਗਲਤੀਆਂ ਹੋਈਆਂ ਤੇ ਉਹਨੂੰ ਝੋਲੀ 'ਚ ਪਾ ਲਈਆਂ। ਇਹੋ ਕੌਮ ਦੀ ਥੋੜ੍ਹੀ ਜਿਹੀ ਹੈਗੀ ਸੀ ਗੁੱਸਾ ਗਿਲਾ ਵੀ ਇਹ ਹੋਈਆਂ ਹੋਈਆਂ ਵੀ।
ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਹੈਰੀਟੇਜ ਸਟਰੀਟ, ਆਜ਼ਾਦੇ ਜੰਗੀ ਵਾਲੇ, ਕਿਹੜਾ ਕੰਮ ਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ, ਕਿਹੜਾ ਕੰਮ ਆ ਜਿਹੜਾ ਸਿੱਖ ਹਿਸਟਰੀ ਨੂੰ ਬਾਦਲ ਸਾਹਿਬ ਨੇ ਰਿਵਾਈਵ ਨਹੀਂ ਕੀਤਾ?
ਔਰ ਉਸ ਤੋਂ ਬਾਅਦ ਜਿਹੜੀ ਆ ਭਰਤੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਚੌਦਾਂ ਤੋਂ ਬਾਅਦ ਭਰਤੀ ਜਿਹੜੀ ਸ਼ੁਰੂ ਹੋਣੀ, ਉਹ ਭਰਤੀ ਤੋਂ ਬਾਅਦ ਜਿਹੜੀ ਸਰਬੱਤ ਮੈਂਬਰੀ ਕਮੇਟੀ ਬਣਾਈ, ਉਹ ਜਦੋਂ ਬਣ ਗਈ ਅਕਾਲੀ ਦਲ ਦੀ ਪੂਰੀ ਲਹਿਰ ਜਿਹੜੀ ਆ ਫਿਰ ਉਹ ਬਣੇਗੀ ਪੰਜਾਬ ਦੀ ਸੇਵਾ ਵਾਸਤੇ।
ਦੇਖੋ, ਹੁਣ ਆਪਾਂ ਜੋ ਮਰਜ਼ੀ ਕਹੀ ਚੱਲੀਏ, ਬਾਦਲ ਸਾਹਿਬ ਨੇ ਹਿਸਟਰੀ ਕ੍ਰੀਏਟ ਕੀਤੀ।
ਔਰ ਤੁਸੀਂ ਦੇਖੋ ਬੜੇ ਲੋਕਾਂ ਦੇ ਵਿੱਚ ਕੱਲ੍ਹ ਦਾ ਉਤਸ਼ਾਹ ਹੈ ਵੀ ਇਹ ਬਹੁਤ ਵਧੀਆ ਹੋਇਆ, ਇਹ ਜਿੰਨਾ ਮਤਲਬ ਥੋੜ੍ਹੀ ਲੇਟ ਤੋਂ ਹੋਇਆ ਪਰ ਵਧੀਆ ਹੋ ਗਿਆ।
ਬਾਦਲ ਸਾਹਿਬ ਬੇਲਾਗ ਤੇ ਬੇਦਾਗ ਲੀਡਰ ਸੀਗੇ, ਸਭ ਨੂੰ ਨਾਲ ਲਾ ਕੇ ਚੱਲਣ ਵਾਲੇ ਸੀਗੇ। ਉਹਨਾਂ ਦੀਆਂ ਪਾਈਆਂ ਹੋਈਆਂ ਲੀਹ ਤੇ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਪਾਬੰਦ ਹੈ।
ਔਰ ਇਹਦੇ ਨਾਲ ਦੁਬਾਰਾ ਜਿਹੜੀ ਉਹ ਹੋਸ਼ ਵੀ ਆਏਗਾ।
ਸ਼੍ਰੋਮਣੀ ਅਕਾਲੀ ਦਲ ਅੱਜ ਵੀ ਉਹਨਾਂ ਦੇ ਇਸ ਕੰਮ ਨੂੰ ਸਭ ਨੂੰ ਨਾਲ, ਸਭ ਦਾ ਸਾਥ ਲੈ ਕੇ ਚੱਲਣਾ, ਪੰਜਾਬ 'ਚ ਆਪਸੀ ਭਾਈਚਾਰਾ ਨਹੀਂ ਖਤਮ ਹੋਣ ਦੇਣਾ, ਇਸ ਗੱਲ ਤੇ ਚੱਲਾਂਗੇ ਤੇ ਔਰ ਕਾਮਯਾਬ।
ਤੇ ਮੈਂ ਨਾ ਵੀ ਲੋਕ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਮੰਨਦੇ, ਗੁਰੂ ਨਾਨਕ ਨੂੰ ਲਿਆ, ਉਹ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵੀ ਇਸ ਗੱਲ ਦੀ ਖੁਸ਼ੀ ਮਨਾ ਰਹੇ ਆ ਵੀ ਬੜੀ ਵੱਡੀ ਗੱਲ ਜਿਹੜੀ ਕੀਤੀ ਹੈ। ਤੇ ਮੈਂ ਸਿੰਘ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਸੋਚ ਸਮਝ ਕੇ ਬੜੀ ਬਰੀਕੀ ਨਾਲ ਸਾਰਾ ਸਮਾਂ ਲੱਗਾ ਤੇ ਬੜੀ ਬਰੀਕੀ ਨਾਲ ਹਰ ਚੀਜ਼ ਨੂੰ ਟੱਚ ਕਰਕੇ ਫਿਰ ਉਹਨਾਂ ਫੈਸਲਾ ਲਿਆ।
ਦੇਖੋ, ਮੈਂ ਇਹ ਇਹਦੇ ਤੇ ਕੁਝ ਕਹਿਣਾ ਨਹੀਂ ਚਾਹੁੰਦਾ, ਮੇਰਾ ਕਹਿਣਾ ਨਹੀਂ ਬਣਦਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ।
ਇਸ ਕਰਕੇ ਬਹੁਤ ਧਾਰਮਿਕ ਤੌਰ 'ਤੇ ਬਹੁਤ ਵਧੀਆ ਇਹ ਫੈਸਲਾ ਲੋਕਾਂ ਦੇ ਵਿੱਚ ਹਰ ਮਤਲਬ ਪੁਰਾਣੀ ਨੇ ਇਹਨੂੰ ਸਲਾਹਿਆ ਤੇ ਹਰ ਚੰਗੇ ਨੇ ਸਿਰ ਮੱਥੇ ਕੀਤਾ, ਕਿਸੇ ਨੇ ਨਹੀਂ ਕਿਹਾ ਵੀ ਵਧੀਆ। ਇਸ ਕਰਕੇ ਹੋਣਾ ਵੀ ਚਾਹੀਦਾ ਕਿਉਂਕਿ ਜਿਹੜਾ ਸਿੱਖ ਪੰਥ ਦੇ ਵਿੱਚ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਆ, ਉਹਦੇ ਉਹਦੇ ਉਹਦਾ ਹੁਕਮ ਜਿਹੜਾ ਉਹ ਲਾਈ ਆ।
ਇਹ ਦੇਵਣ ਵਾਲੇ ਵੱਡੇ ਹੋਣਗੇ, ਧੌਂਸ ਕਿੱਲੇ ਵਾਲੇ ਹੁਣ ਬੋਲਦੇ ਤਾਂ ਉਹ ਜਿਨ੍ਹਾਂ ਨੇ ਮੈਨੂੰ ਇੱਕ ਪੁੱਛੋ, ਉਹਨਾਂ ਨੂੰ ਪੁੱਛੋ ਕਿ ਤੁਸੀਂ
ਉਹ ਤੇ ਉਹਨਾਂ ਦੀ ਸਿੰਘ ਸਾਹਿਬਾਨ ਹੀ ਦੱਸ ਸਕਦੇ ਇਹਦੇ ਬਾਰੇ ਵੀ ਕੀ ਉਹਨਾਂ ਨੇ ਸੋਚ ਸੀ ਜਾਂ ਕਿਸ ਤਰ੍ਹਾਂ ਸੀ।
ਬਾਹਰ ਆਏ।
ਉਹ ਉਹਨਾਂ ਬਾਰੇ ਤਾਂ ਉਹੀ ਮੈਂ ਹੀ ਕਮੈਂਟ ਨਹੀਂ ਕਰ ਸਕਦੇ, ਉਹ ਕਰ ਸਕਦੇ ਦੱਸਦੇ ਵੀ ਕੀ ਗੱਲ ਜਾਂ ਕਿਸ ਤਰ੍ਹਾਂ ਹੋਈ। ਇਹਦੇ ਬਾਰੇ ਉਹਨਾਂ ਦਾ ਮਸਲਾ ਧਾਰਮਿਕ ਇਸ ਇਸ ਲਈ।
ਮਨੁੱਖ ਵਾਸਤੇ ਸੇਵਾ ਤੇ ਸਿਮਰਨ ਜਿਹੜਾ ਨਾ ਜੀ, ਇਹ ਬਹੁਤ ਜ਼ਰੂਰੀ ਹੈ। ਜਦੋਂ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਜਾਵੇ, ਉਸ ਵੇਲੇ ਮੇਰੇ ਪਾਤਸ਼ਾਹ ਵੀ ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪਕ ਸੰਮਲ ਪੰਨੇ। ਸੇਵਾ ਕਿਤੇ ਭਾਗਾਂ ਨਾਲ ਮਿਲਦੀ ਹੈ। ਅੱਜ ਜਿਹੜੀ ਸੇਵਾ ਇਹ, ਇਹਦੇ 'ਚ ਮੈਨੂੰ ਬਹੁਤ ਵੱਡਾ ਸਕੂਨ ਮਿਲ ਰਿਹਾ ਸਾਨੂੰ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਸੀ, ਜਿਹੜੀ ਕੌਮ ਆਪਸ ਵਿੱਚ ਪਾਟੋ ਧਾੜ ਹੋ ਰਹੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਕਰਕੇ ਕਹਿ ਲਓ, ਸਿਧਾਂਤਾਂ ਕਰਕੇ ਕਹਿ ਲਓ, ਪਰੰਪਰਾਵਾਂ ਕਰਕੇ ਕਹਿ ਲਓ, ਜਾਂ ਸਾਡਾ ਇਤਿਹਾਸ ਜਿਹੜਾ ਸੀਗਾ ਉਹ ਲੋਕਾਂ 'ਚੋਂ ਅਲੋਪ ਹੁੰਦਾ ਜਾ ਰਿਹਾ ਸੀਗਾ। ਤੇ ਦੁਨੀਆ ਭਰ ਦੇ ਲੋਕਾਂ ਨੂੰ, ਇਕੱਲੇ ਸਿੱਖ ਧਰਮ ਨੂੰ ਨਹੀਂ, ਇਕੱਲੇ ਸਿੱਖਾਂ ਨੂੰ ਨਹੀਂ, ਅੱਜ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਰਬਉੱਚ ਤਖਤ ਸਾਜਿਆ ਸੀ, ਉਸ ਤਖਤ ਉੱਤੇ ਜੋ ਜਿਸ ਕਾਰਨ ਕਰਕੇ ਜੋ ਇਤਿਹਾਸ ਸਿਰਜਿਆ ਗਿਆ ਸੀ, ਉਹ ਸੱਚਮੁੱਚ ਹੀ ਅੱਜ ਦੁਨੀਆ 'ਚ ਉਜਾਗਰ ਹੋਇਆ। ਮੈਨੂੰ ਖੁਸ਼ੀ ਇਸ ਗੱਲ ਦੀ, ਕਿਉਂਕਿ ਲੋਕ ਕਹਿੰਦੇ ਸੀ ਸ਼ਾਇਦ ਐਵੇਂ ਹੀ ਝੂਠ ਬੋਲਿਆ ਜਾਂਦਾ, ਪਰ ਨਹੀਂ, ਝੂਠ ਨਹੀਂ ਬੋਲਿਆ ਜਾਂਦਾ, ਇਹ ਪ੍ਰੈਕਟੀਕਲ ਹੈ। ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸੀ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇਸ ਤਰ੍ਹਾਂ ਹੁੰਦਾ। ਜਦੋਂ ਅਸੀਂ ਕਹਿੰਦੇ ਸੀ ਨਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਇਸ ਤਰ੍ਹਾਂ ਹੋਈ, ਬੂਟਾ ਸਿੰਘ ਨਾਲ ਇਸ ਤਰ੍ਹਾਂ ਹੋਈ, ਗਿਆਨੀ ਜੈਲ ਸਿੰਘ ਨਾਲ ਇਸ ਤਰ੍ਹਾਂ ਹੋਈ, ਸਰਦਾਰ ਸੁਰਜੀਤ ਸਿੰਘ ਬਰਨਾਲੇ ਨਾਲ ਇਸ ਤਰ੍ਹਾਂ ਹੋਈ, ਤੇ ਅੱਜ ਦੀ ਪੀੜ੍ਹੀ ਕਹਿੰਦੇ ਸੀ ਸ਼ਾਇਦ ਇਹ ਝੂਠ ਹੀ ਬੋਲੀ ਜਾਂਦੇ ਆ। ਲੇਕਿਨ ਅੱਜ ਜਿਹੜਾ ਪ੍ਰੈਕਟੀਕਲ ਲੋਕਾਂ ਨੇ ਅੱਖਾਂ ਨਾਲ ਵੇਖਿਆ ਔਰ ਇਹ ਵੀ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੋਈ ਕਿੰਤੂ ਪਰੰਤੂ ਨਹੀਂ। ਇਸ ਅਸਥਾਨ ਤੇ ਆ ਕੇ ਜੋ ਉਹਨਾਂ ਨੇ ਫੈਸਲਾ ਕਰਨਾ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪੈਗਾਮ ਤੇ ਉਹਦੀ ਦਿੱਤੀ ਹੋਈ ਦਿਸ਼ਾ ਨਿਰਦੇਸ਼ ਉੱਤੇ ਕਰਨਾ, ਔਰ ਉਹ ਉਹਨਾਂ ਨੇ ਕਰਕੇ ਵਿਖਾਇਆ ਕੱਲ੍ਹ। ਤੇ ਕੋਈ ਅੱਗੋਂ ਬੋਲ ਨਹੀਂ ਸਕਿਆ, ਸਾਰੇ ਹੱਥ ਬੰਨ੍ਹ ਕੇ ਖੜੇ ਰਹੇ, ਸਾਰੇ ਹੱਥ ਜੋੜ ਕੇ ਖੜੇ ਰਹੇ ਔਰ ਇੱਕ ਇੱਕ ਸੇਵਾ ਜਿਹੜੀ ਸੀ ਉਹ ਮਨਜ਼ੂਰ ਕੀਤੀ। ਸਭ ਤੋਂ ਵੱਡੀ ਗੱਲ ਕਿ ਜੋ ਸਵਾਲ ਕਰਨਾ ਉਹਦਾ ਜਵਾਬ ਸੱਚਾ ਸੱਚਾ ਦੇਣਾ, ਇਹ ਵੀ ਇੱਕ ਇਹਦੀ ਵੱਡੀ ਵਡਿਆਈ ਹੈ, ਇਹ ਵੀ ਇੱਕ ਕਿਸੇ ਦੀ ਮਹਾਨਤਾ। ਸੋ ਮੈਂ ਸਮਝਦੀ ਹਾਂ ਕਿ ਕੱਲ੍ਹ ਦਾ ਇਤਿਹਾਸ ਜਿਹੜਾ ਦੁਬਾਰਾ ਜਿਹੜਾ ਇਤਿਹਾਸ ਸੀ ਨਾ ਸਾਡਾ, ਉਹ ਰਿਪੀਟ ਹੋਇਆ।
ਜਿਹੜਾ ਪਿੱਛੇ ਲੋਕਾਂ ਨੇ ਸ਼ਾਇਦ ਕਈ ਬੱਚਿਆਂ ਨੇ ਨਹੀਂ ਸੀ ਦੇਖਿਆ, ਨਹੀਂ ਸੀ ਪੜ੍ਹਿਆ, ਉਹ ਉਹਨਾਂ ਨੂੰ ਰਿਪੀਟ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਐਡਾ ਸਰਵਉੱਚ ਹੈ ਕਿ ਉੱਥੇ ਪੰਜ ਸਿੰਘ ਸਾਹਿਬਾਨ, ਪੰਜ ਜਥੇਦਾਰ ਜਦੋਂ ਖਲੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਆਵਾਜ਼ ਦਿੰਦੇ ਹੈ, ਉਸ ਵੇਲੇ ਸਿੱਖਾਂ ਨੂੰ ਸਿਰ ਝੁਕਾ ਕੇ ਉਹ ਮੰਨਣਾ ਪੈਂਦਾ। ਸੋ ਮੈਨੂੰ ਇਸ ਗੱਲ ਦੀ ਰਾਹਤ ਵੀ ਹੈ, ਸਕੂਨ ਵੀ ਹੈ ਔਰ ਅੱਜ ਖੁਸ਼ੀ ਵੀ ਹੈ ਕਿ ਜਿਹੜੀ ਦੁਬਿਧਾ ਸੀ ਉਹ ਦੂਰ ਹੋਈ ਹੋਏਗੀ। ਇਹਦੇ ਨਾਲ ਸਾਰਿਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣਗੇ ਤੇ ਫਿਰ ਇਕੱਠੇ ਹੋ ਕੇ ਸਾਰੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਸੰਸਥਾ, ਸਿਆਸੀ ਸੰਸਥਾ ਸ਼੍ਰੋਮਣੀ ਅਕਾਲੀ ਦਲ, ਔਰ ਇਹ ਮੀਰੀ ਪੀਰੀ ਦਾ ਪੈਗਾਮ ਲੈ ਕੇ ਚੱਲੀ ਹੈ ਇਹ ਸੰਸਥਾ। ਸ਼੍ਰੋਮਣੀ ਅਕਾਲੀ ਦਲ ਨੇ ਮੀਰੀ ਪੀਰੀ ਦਾ ਸਿਧਾਂਤ ਪਾਲਣਾ ਔਰ ਉਸੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਉਹੀ ਆਦੇਸ਼ ਜਾਰੀ ਕੀਤੇ ਗਏ। ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਵੈਸੋ ਸਫਾ ਵਿਛਾਏ ਜੀਓ। ਅੱਜ ਪੈਗਾਮ ਜਿਹੜਾ ਦਿੱਤਾ ਗਿਆ, ਮੈਨੂੰ ਆਸ ਹੀ ਨਹੀਂ ਉਮੀਦ ਹੈ ਕਿ ਸਾਰੀ ਸਿੱਖ ਕੌਮ, ਸਾਰੇ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਲੇਟਫਾਰਮ ਤੇ ਬੈਠ ਕੇ, ਉਸ ਦਫ਼ਤਰ 'ਚ ਬੈਠ ਕੇ ਸਾਰੀ ਭਰਤੀ ਕਰਨਗੇ ਔਰ ਦੁਬਾਰਾ ਪੁਨਰ ਸੁਰਜੀਤ ਜਿੱਦਾਂ ਹੁੰਦੀ ਹੈ ਪਾਰਟੀ, ਉਹ ਪੁਨਰ ਸੁਰਜੀਤ ਹੋਵੇਗੀ ਤੇ ਅਸੀਂ ਸਾਰੇ ਤਕੜੇ ਹੋ ਕੇ ਫਿਰ ਨਿਕਲਾਂਗੇ, ਇੱਕ ਸ਼ਕਤੀ ਬਣ ਕੇ ਨਿਕਲੇਗੀ ਔਰ ਉਹਨਾਂ ਸਰਕਾਰਾਂ ਦੇ ਵੀ ਕੰਨ ਖੁੱਲ੍ਹ ਜਾਣਗੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਵੇਂ ਝੂਠ ਬੋਲਦੇ ਹੈ, ਸ਼ਾਇਦ ਇਹ ਸੰਸਥਾਵਾਂ ਮਰ ਜਾਣਗੀਆਂ ਤੇ ਕੋਈ ਬੋਲੇਗਾ ਨਹੀਂ, ਪਰ ਅੱਜ ਕੌਮ ਜਿਉਂਦੀ ਹੈ, ਜਾਗਦੀ ਹੈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੀਆਂ ਸੰਸਥਾਵਾਂ ਦਾ ਫਿਕਰ ਕਰਦੀ ਹੈ।
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਅ, ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲਾਂ ਡਿਨਾਈ ਕੀਤਾ ਜਾਂਦਾ ਰਿਹਾ ਕਿ ਇਸ ਤਰ੍ਹਾਂ ਕੁਛ ਵੀ ਨਹੀਂ ਹੋਇਆ, ਮੀਟਿੰਗ ਦੀ ਡਿਨਾਈ ਕੀਤਾ ਗਿਆ, ਲੇਕਿਨ ਉੱਥੇ ਹਾਂ ਪੱਕੀ ਹੁੰਗਾਰਾ ਦੇਣਾ, ਤੁਹਾਨੂੰ ਲੱਗਦਾ ਹੈ ਕਿ ਦੋਹਰਾ ਮਾਪਦੰਡ ਨਜ਼ਰ ਆਇਆ?
ਦੇਖੋ, ਪਹਿਲਾਂ ਉਹਨਾਂ ਨੇ ਪਹਿਲੇ ਤੇ ਇਹੀ ਕਹਿ ਕੇ ਗਏ ਸੀਗੇ ਕਿ ਮੈਂ ਸਮਰਪਿਤ ਹੈ, ਜੋ ਇੱਥੇ ਕਿਹਾ ਗਿਆ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ।
ਯਾਰ ਲਗਾ ਲਾਈਵ ਫਰੇਮ।
ਉੱਥੇ ਵੀ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ। ਇਸ ਕਰਕੇ ਭੁੱਲ ਬਖਸ਼ਾ ਲੈਣੀ ਜਿਹੜੀ ਹੈ, ਇਹ ਮੈਂ ਸਮਝਦਾ ਸਾਡੇ ਵੱਡੇ ਭਾਗ ਆ ਕਿ ਸਾਡੀਆਂ ਭੁੱਲਾਂ ਬਖਸ਼ੀਆਂ ਜਾ ਰਹੀਆਂ। ਇਸ ਕਰਕੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ।
ਠੀਕ ਹੈ, ਬਹੁਤ ਬਹੁਤ ਚੀਮਾ ਸਾਹਿਬ, ਇੱਕ ਜਿਹੜਾ ਕੱਲ ਆਦੇਸ਼ ਕੀਤਾ ਗਿਆ ਸੀ ਕਿ ਜਲਦ ਤੋਂ ਜਲਦ ਜਿਹੜੇ ਅਸਤੀਫੇ ਆਏ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ, ਉਹਨੂੰ ਲੈ ਕੇ ਕੋਈ ਮੀਟਿੰਗ ਜਾਂ ਕੋਈ?
ਉਹ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਹੈ। ਉਹ ਜੋ ਆਦੇਸ਼ ਆ, ਉਹ ਵਰਕਿੰਗ ਕਮੇਟੀ ਆਪਣਾ ਫੈਸਲਾ ਕਰੇਗੀ, ਕਿਉਂਕਿ ਜਿਹੜੇ ਵਿਅਕਤੀਗਤ ਆਦੇਸ਼ ਆ ਸੇਵਾ ਦੇ, ਉਹ ਜਿਸ ਤਰ੍ਹਾਂ ਆਦੇਸ਼ ਹੋਇਆ ਸੀ ਆਪੋ ਆਪਣੀ ਸ਼ੁਰੂ ਕਰ ਲਈ ਹੈ। ਇਹ ਅੱਜ ਪਹਿਲਾ ਦਿਨ ਹੈ, ਦਸ ਦਿਨ ਲਗਾਤਾਰ ਚੱਲੇ, ਕਿਉਂਕਿ ਕੱਲ ਦਾ ਦਿਨ ਵੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੈ। ਫਿਰ ਦੋ ਦਿਨ ਜਿਹੜੀ ਪੰਜ ਤੇ ਛੇ ਸ੍ਰੀ ਅਨੰਦਪੁਰ ਸਾਹਿਬ ਚ ਹੈ, ਫਿਰ ਸੱਤ ਤੇ ਅੱਠ ਫਤਿਹਗੜ੍ਹ ਸਾਹਿਬ ਚ ਹੈ, ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਤੇ ਫਿਰ ਤਲਵੰਡੀ ਸਾਬੋ ਤਖਤ ਸਾਹਿਬ ਤੇ। ਤੇ ਦਸ ਦਿਨ ਤੋਂ ਬਾਅਦ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਆ। ਜਿਹੜਾ ਵਿਅਕਤੀਗਤ ਸੇਵਾ ਉਹ ਨਾਲ ਦੀ ਨਾਲ ਅਸੀਂ ਆਪਣੀ ਸ਼ੁਰੂ ਕਰ ਲਈਏ, ਜਿਹੜਾ ਪਾਰਟੀ ਵਾਲਾ ਕੰਮ ਹੈ ਉਹ ਵਰਕਿੰਗ।
ਇੱਕ ਚੀਮਾ ਸਾਹਿਬ, ਸੇਵਾ ਤਾਂ ਹਰ ਸਿੱਖ ਵੈਸੇ ਵੀ ਕਰਦਾ, ਪਰ ਤੁਹਾਨੂੰ